ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੁਰਦੁਆਰਾ ਰਾੜਾ ਸਾਹਿਬ ਆਏ ਹਾਂ ਇਸ ਜਗ੍ਹਾ ਦੀ ਇਤਿਹਾਸਿਕ ਤੇ ਪਵਿੱਤਰਤਾ ਦੀ ਮਹੱਤਤਾ ਨੂੰ ਸਮਝਣ। ਆਓ ਇਸ ਜਗ੍ਹਾ ਦੇ ਦਰਸ਼ਨ ਕਰੀਏ ਅਤੇ ਇਤਿਹਾਸ ਬਾਰੇ ਜਾਣੂ ਹੋਈਏ। ਅੱਜ ਦੇ ਬਲੌਗ ਵਿੱਚ ਅਸੀਂ ਦਰਸ਼ਨ ਕਰਾਂਗੇ ਪਵਿੱਤਰ ਅਸਥਾਨ Gurudwara Karamsar ਰਾੜਾ ਸਾਹਿਬ ਦੇ। ਇਹ ਥਾਂ ਸਿੱਖ ਜਗਤ ਲਈ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇੱਥੇ ਬਹੁਤ ਮਹਾਨ ਸੰਤਾਂ ਨੇ ਆਪਣਾ ਜੀਵਨ ਪਰਮਾਤਮਾ ਦੀ ਭਗਤੀ ਨੂੰ ਸਮਰਪਿਤ ਕੀਤਾ ਹੈ। ਹੁਣ ਅਸੀਂ ਪਹੁੰਚ ਗਏ ਹਾਂ ਰਾੜਾ ਸਾਹਿਬ। ਗੁਰਦੁਆਰੇ ਦੇ ਬਾਹਰ ਸੁੰਦਰ ਦੁਕਾਨਾਂ ਸਜੀਆਂ ਹੋਈਆਂ ਹਨ, ਜਿੱਥੇ ਆਉਣ ਵਾਲੀ ਸੰਗਤ ਪਰਿਵਾਰ ਤੇ ਆਪਣੇ ਬੱਚਿਆਂ ਲਈ ਸਮਾਨ ਖਰੀਦਦੀ ਹੈ। ਇਹ ਦੁਕਾਨਾਂ ਸਥਾਨਕ ਲੋਕਾਂ ਲਈ ਰੋਜ਼ਗਾਰ ਦਾ ਵੱਡਾ ਸਾਧਨ ਵੀ ਹਨ। ਹੁਣ ਅਸੀਂ ਲੈ ਕੇ ਚੱਲਦੇ ਹਾਂ ਤੁਹਾਨੂੰ ਗੁਰਦੁਆਰੇ ਦੇ ਮੁੱਖ ਦਰਵਾਜ਼ੇ ਵੱਲ, ਜਿਸ ਨੂੰ ਦਰਸ਼ਨ ਡਿਉਢੀ ਵੀ ਕਿਹਾ ਜਾਂਦਾ ਹੈ। ਇਹ ਡਿਉਢੀ ਇੱਕ ਸੌ ਪੰਜ ਫੁੱਟ ਉੱਚੇ ਘੜੀ ਵਾਲੇ ਟਾਵਰ ਨਾਲ ਸਜੀ ਹੋਈ ਹੈ, ਜੋ ਉੱਨੀ ਸੌ ਸਤੱਤਰ ਵਿੱਚ ਬਣਾਈ ਗਈ ਸੀ। ਇਸ ਦੀ ਸੁੰਦਰਤਾ ਤੇ ਸ਼ਾਨ ਗੁਰਦੁਆਰੇ ਦੀ ਰੌਣਕ ਨੂੰ ਹੋਰ ਵਧਾ ਦਿੰਦੀ ਹੈ। ਅੰਦਰ ਪ੍ਰਵੇਸ਼ ਕਰਦੇ ਹੀ ਜੋੜਾ ਘਰ ਹੈ, ਜਿੱਥੇ ਸੰਗਤਾਂ ਆਪਣੇ ਜੋੜੇ ਜਮ੍ਹਾਂ ਕਰਵਾਉਂਦੀਆਂ ਹਨ ਅਤੇ ਗੁਰੂ ਘਰ ਦੇ ਦਰਸ਼ਨ ਲਈ ਅੱਗੇ ਵਧਦੀਆਂ ਹਨ। Gurudwara Karamsar ਰਾੜਾ ਸਾਹਿਬ ਲੁਧਿਆਣੇ ਤੋਂ ਬਾਈ ਕਿਲੋਮੀਟਰ, ਅਹਿਮਦਗੜ੍ਹ ਤੋਂ ਚੌਦਾਂ ਕਿਲੋਮੀਟਰ ਅਤੇ ਖੰਨੇ ਤੋਂ ਬਾਈ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਪਹਿਲਾਂ ਇਸ ਪਿੰਡ ਦਾ ਨਾਂ ਕੇਵਲ ਰਾੜਾ ਸੀ। ਜਦੋਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਆਏ ਤਾਂ ਇਸ ਪਿੰਡ ਦਾ ਨਾਮ ਰਾੜਾ ਸਾਹਿਬ ਰੱਖਿਆ ਗਿਆ। ਇਹ ਥਾਂ ਮਹਾਨ ਸੰਤਾਂ ਸੰਤ ਈਸ਼ਰ ਸਿੰਘ ਜੀ ਅਤੇ ਸੰਤ ਕਿਸ਼ਨ ਸਿੰਘ ਜੀ ਦੀ ਤਪਸਥਲੀ ਹੈ। ਇਹਨਾਂ ਦੋਹਾਂ ਸੰਤਾਂ ਨੇ ਆਪਣਾ ਸਾਰਾ ਜੀਵਨ ਸਿਮਰਨ, ਸੇਵਾ ਤੇ ਸਿੱਖ ਧਰਮ ਦੇ ਪ੍ਰਚਾਰ ਲਈ ਸਮਰਪਿਤ ਕੀਤਾ। ਗੁਰਦੁਆਰੇ ਦੀ ਮੌਜੂਦਾ ਇਮਾਰਤ ਸੰਗਮਰਮਰ ਨਾਲ ਬਣਾਈ ਗਈ ਹੈ। ਚਿੱਟੇ ਗੁੰਬਦ, ਸੁੰਦਰ ਛਤਰੀਆਂ ਅਤੇ ਵਿਸ਼ਾਲ ਪ੍ਰਵੇਸ਼ ਦੁਆਰ ਇਸ ਦੀ ਸ਼ਾਨ ਨੂੰ ਹੋਰ ਵਧਾਉਂਦੇ ਹਨ। ਦੀਵਾਨ ਹਾਲ ਦੀ ਉਸਾਰੀ ਉੱਨੀ ਸੌ ਅੱਸੀ ਵਿੱਚ ਸੰਤ ਕਿਸ਼ਨ ਸਿੰਘ ਜੀ ਦੇ ਹੁਕਮ ਨਾਲ ਹੋਈ ਸੀ, ਜੋ ਉੱਨੀ ਸੌ ਤਰਾਸੀ ਤੱਕ ਪੂਰੀ ਹੋਈ। ਇਹ ਹਾਲ ਲਗਭਗ ਦੋ ਸੌ ਪੈਂਤੀ ਬਾਏ ਇੱਕ ਸੌ ਪੈਂਤੀ ਫੁੱਟ ਦਾ ਹੈ, ਬਹੁਤ ਹੀ ਆਕਰਸ਼ਕ ਤੇ ਸ਼ਾਂਤਮਈ।
ਖਾਣੇ ਨਹੀਂ ਕਿਹਾ ਜਾਂਦਾ। ਇੱਥੇ ਫਿਰ ਆਪਸ ਵਿੱਚ ਗੱਲਬਾਤ ਚੱਲਦੀ ਹੈ। ਮੈਂ ਬੇਨਤੀ ਕਰਾਂ, ਬਹਾਦਰ ਸ਼ਾਹ, ਸਤਿਗੁਰਾਂ ਨੂੰ ਇੱਕ ਬੇਸ਼ਕੀਮਤੀ ਹੀਰਾ ਭੇਟ ਕਰ, ਇਹਦਾ ਮੈਨੂੰ ਕਾਰਨ ਸੀ। ਹੀਰਾ ਭੇਟ ਕਰਕੇ ਸ਼ਾਦੀ ਬੰਦੇ ਨੇ ਰਾਜਨੀਤਿਕ ਲੋਕਾਂ ਨੇ ਕਿ ਉਹ ਮਸਲੇ ਨੂੰ ਛੱਡੋ ਤੇ ਹੀਰਾ ਦਿੱਤਾ। ਮਹਾਰਾਜ ਜੀ ਨੇ ਹੀਰਾ ਚੁੱਕਿਆ, ਗੁਲਾਬੀ ਨੇ ਸਰ ਦਿੱਤਾ। ਉਹਨੇ ਕਿਹਾ, ਮਹਾਰਾਜ, ਇਹ ਬਹੁਤ ਕੀਮਤੀ ਹੀਰਾ ਹੈ। ਧੰਨ ਗੁਰੂ ਗੋਬਿੰਦ ਸਿੰਘ ਨੇ ਨਿਰਮਲ ਪਾਣੀ ਗੁਲਾਬੀ ਦਾ। ਆਪਣੀ ਅੰਮ੍ਰਿਤ ਦ੍ਰਿਸ਼ਟੀ ਜਦੋਂ ਗੁਲਾਬੀ ਤੇ ਪਾਈ ਤੇ ਗੁਲਾਬੀ ਦੇ ਤਹਿ ਦੇ ਥੱਲੇ ਹੀਰੇ ਜੜ ਮਾਰ।
ਮਹਾਰਾਜ ਜੀ ਦਾ।
ਗੁਰਦੁਆਰਾ ਕਰਮਸਰ ਦੀ ਨੀਂਹ ਉੱਨੀ ਸੌ ਛੱਤੀ ਵਿੱਚ ਸੰਤ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲਿਆਂ ਵੱਲੋਂ ਰੱਖੀ ਗਈ। ਸੰਤ ਬਾਬਾ ਈਸ਼ਰ ਸਿੰਘ ਜੀ ਦਾ ਜਨਮ ਪੰਜ ਅਗਸਤ ਉੱਨੀ ਸੌ ਪੰਜ ਨੂੰ ਪਿੰਡ ਆਲੋਵਾਲ ਵਿੱਚ ਹੋਇਆ ਸੀ। ਬਚਪਨ ਤੋਂ ਹੀ ਉਹ ਸਿਮਰਨ ਤੇ ਸੇਵਾ ਨਾਲ ਜੁੜੇ ਹੋਏ ਸਨ। ਉਹਨਾਂ ਨੇ ਸੰਤ ਅਤਰ ਸਿੰਘ ਜੀ ਰੇੜੂ ਸਾਹਿਬ ਵਾਲਿਆਂ ਦੀ ਸ਼ਰਨ ਲੈ ਕੇ ਅੰਮ੍ਰਿਤ ਛਕਿਆ ਅਤੇ ਆਪਣਾ ਜੀਵਨ ਭਗਤੀ ਨੂੰ ਸਮਰਪਿਤ ਕੀਤਾ। ਸੰਤ ਜੀ ਨੇ ਕੀਰਤਨ ਰਾਹੀਂ ਸਿੱਖ ਧਰਮ ਦਾ ਪ੍ਰਚਾਰ ਕੀਤਾ ਅਤੇ ਸੱਤ ਲੱਖ ਤੋਂ ਵੱਧ ਸਿੱਖਾਂ ਨੂੰ ਅੰਮ੍ਰਿਤ ਛਕਾਇਆ। ਉਹਨਾਂ ਦੇ ਆਸ਼ਰਮ ਰਾੜਾ ਸਾਹਿਬ, ਦਲਵਾਨ, ਪਟਿਆਲਾ, ਹਪੜ, ਉੱਤਰ ਪ੍ਰਦੇਸ਼ ਵਿੱਚ ਸਥਿਤ ਹਨ। Bhora Sahib ਸੰਤਾਂ ਦੀਆਂ ਯਾਦਾਂ ਨਾਲ ਭਰਿਆ ਸਥਾਨ। ਉੱਨੀ ਸੌ ਚਾਲੀ ਵਿੱਚ ਸੰਤ ਈਸ਼ਰ ਸਿੰਘ ਜੀ ਦਾ Bhora Sahib ਬਣਾਇਆ ਗਿਆ ਸੀ। ਇਹ ਥਾਂ ਉਹਨਾਂ ਦੀ ਤਪੱਸਿਆ ਤੇ ਸਿਮਰਨ ਦਾ ਜੀਵੰਤ ਪ੍ਰਤੀਕ ਹੈ। ਸੰਤ ਜੀ ਇੱਥੇ ਇਕਾਂਤ ਵਿੱਚ ਘੰਟਿਆਂ ਤੱਕ ਸਿਮਰਨ ਕਰਦੇ ਸਨ। ਅੱਜ ਵੀ ਸੰਗਤਾਂ ਜਦੋਂ Bhora Sahib ਦੇ ਦਰਸ਼ਨ ਕਰਦੀਆਂ ਹਨ ਤਾਂ ਉੱਥੇ ਸੰਤ ਬਾਬਾ ਈਸ਼ਰ ਸਿੰਘ ਜੀ ਅਤੇ ਸੰਤ ਬਾਬਾ ਕਿਸ਼ਨ ਸਿੰਘ ਜੀ ਦੀਆਂ ਤਸਵੀਰਾਂ ਸਜੀਆਂ ਹੋਈਆਂ ਹਨ। ਉਹਨਾਂ ਦੇ ਚਿਹਰਿਆਂ ਤੇ ਸ਼ਾਂਤੀ ਅਤੇ ਚਾਨਣ ਦਾ ਪ੍ਰਕਾਸ਼ ਜਿਵੇਂ ਅਜੇ ਵੀ ਚਮਕਦਾ ਹੋਵੇ। ਇੱਥੇ ਸੰਤਾਂ ਵੱਲੋਂ ਵਰਤੀਆਂ ਹੋਈਆਂ ਚੀਜ਼ਾਂ ਵੀ ਬੜੇ ਪਿਆਰ ਨਾਲ ਸੰਭਾਲ ਕੇ ਰੱਖੀਆਂ ਗਈਆਂ ਹਨ, ਜਿਵੇਂ ਉਹਨਾਂ ਦਾ ਚੋਲਾ ਸਾਹਿਬ, ਸਿਮਰਨ ਦੀ ਮਾਲਾ, ਬੈਠਕ ਤੇ ਹੋਰ ਪਵਿੱਤਰ ਚੀਜ਼ਾਂ। ਇਹ ਸਭ ਦਰਸ਼ਨ ਕਰਕੇ ਸੰਗਤ ਦੇ ਮਨ ਵਿੱਚ ਇੱਕ ਅਦਭੁਤ ਸ਼ਰਧਾ ਤੇ ਸਕੂਨ ਪੈਦਾ ਹੁੰਦਾ ਹੈ। Bhora Sahib ਦੀਆਂ ਦੀਵਾਰਾਂ, ਹਵਾ ਤੇ ਹੋਰ ਕੋਨੇ ਸਭ ਕੁਝ ਸੰਤ ਜੀ ਦੀ ਯਾਦ ਨਾਲ ਰੰਗੀਆਂ ਹੋਈਆਂ ਹਨ। ਸੰਤ ਈਸ਼ਰ ਸਿੰਘ ਜੀ ਨੇ ਸਿੱਖੀ ਦਾ ਪ੍ਰਚਾਰ ਕਰਨ ਲਈ ਅਫਰੀਕਾ ਅਤੇ ਇੰਗਲੈਂਡ ਤੱਕ ਯਾਤਰਾ ਕੀਤੀ। ਉੱਨੀ ਸੌ ਪਝੱਤਰ ਵਿੱਚ ਉਹ ਇੰਗਲੈਂਡ ਪਹੁੰਚੇ ਅਤੇ ਛੱਬੀ ਅਗਸਤ ਉੱਨੀ ਸੌ ਪਝੱਤਰ ਨੂੰ ਵੈਲਵਰਹੈਂਪਟਨ ਵਿੱਚ ਸਮਾਧੀ ਅਵਸਥਾ ਵਿੱਚ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਗਏ। ਉਹਨਾਂ ਦਾ ਪਵਿੱਤਰ ਸਰੀਰ ਇਕੱਤੀ ਅਗਸਤ ਨੂੰ ਭਾਰਤ ਲਿਆਂਦਾ ਗਿਆ ਅਤੇ ਰਾੜਾ ਸਾਹਿਬ ਵਿਖੇ ਸਤਲੁਜ ਦਰਿਆ ਦੇ ਨੇੜੇ ਸੰਤ ਬਾਬਾ ਈਸ਼ਰ ਸਿੰਘ ਜੀ ਦੀ ਅੰਤਿਮ ਵਿਦਾਈ ਹੋਈ। ਇਹ ਸੀ ਸਾਡੇ ਅੱਜ ਦੇ ਵਲੌਗ ਦਾ ਸੰਖੇਪ, ਗੁਰਦੁਆਰਾ ਕਰਮਸਰ ਰਾੜਾ ਸਾਹਿਬ ਦੀ ਮਹਿਮਾ ਅਤੇ ਉਸ ਦੇ ਇਤਿਹਾਸ ਦੀ ਦਿਲਚਸਪ ਜਾਣਕਾਰੀ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਦਰਸ਼ਨ ਪਸੰਦ ਆਏ ਹੋਣਗੇ ਅਤੇ ਤੁਹਾਡੇ ਮਨ ਵਿੱਚ ਇਸ ਪਵਿੱਤਰ ਸਥਾਨ ਲਈ ਇੱਕ ਨਵਾਂ ਸ਼ਰਧਾ ਦਾ ਅਹਿਸਾਸ ਜਾਗਿਆ ਹੋਵੇਗਾ। ਜੇਕਰ ਤੁਸੀਂ ਇਸੇ ਤਰ੍ਹਾਂ ਦੇ ਹੋਰ ਪਵਿੱਤਰ ਸਥਾਨਾਂ ਅਤੇ ਸਿੱਖ ਇਤਿਹਾਸ ਨਾਲ ਸੰਬੰਧੀ ਜਾਣਕਾਰੀ ਦੇਖਣਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਓ ਤਾਂ ਜੋ ਤੁਹਾਨੂੰ ਹਮੇਸ਼ਾ ਨਵੇਂ ਬਲੌਗਸ ਮਿਲਦੇ ਰਹਿਣ। ਅਸੀਂ ਤੁਹਾਡੀ ਟਿੱਪਣੀਆਂ ਦਾ ਸਵਾਗਤ ਕਰਦੇ ਹਾਂ ਤਾਂ ਜੋ ਅਸੀਂ ਆਪਣੀ ਕੰਟੈਂਟ ਨੂੰ ਹੋਰ ਵਧੀਆ ਬਣਾ ਸਕੀਏ। ਇਸ ਵੀਡੀਓ ਨੂੰ ਆਪਣੇ ਦੋਸਤਾਂ ਅਤੇ ਪਰਿਵਾਰ ਨਾਲ ਵੀ ਸਾਂਝਾ ਕਰੋ ਤਾਂ ਜੋ ਹੋਰ ਲੋਕਾਂ ਤੱਕ ਇਹ ਸ਼ਾਂਤੀ ਅਤੇ ਸ਼ਰਧਾ ਭਰਿਆ ਸੁਨੇਹਾ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।